ਏਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਮੈਨੂੰ ਲੱਗਦਾ ਉਲਟਾ ਉਰੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਹੋਣਾ ਚਾਹੀਦਾ ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ भाई जेडी कोठिया दा गिनमी नी साजिश है जे खाली करोनी सिदा 2.5 ਸਾਲ ਪਹਿਲਾਂ ਕਰਾਉਂਦਾ ਭਗਵੰਤ ਸਿੰਘ ਮਾਨੀ ਉਹਨੇ ਆਖਿਆ ਯਾਰ ਬਿੱਟੂ ਜਿਤਾਓ ਕਿਵੇਂ ਨਾ ਕਿਵੇਂ ਉਹਨੇ ਕਿਹਾ ਵੀ ਤੇਰਾ ਕੀ ਢਿੱਡ ਦੁਖਦਾ ਮੇਰੇ ਕੋਲੇ ਜੇ ਪੈਸਾ ਹੈ ਤੂੰ ਇਹ ਦੱਸ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਇਆ ਹੈ लुधियाना ਦੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਉਮੀਦਵਾਰ ਅਮਰਿੰਦਰ ਸਿੰਘ ਰਾਜਾਵੜਿੰਗ ਨੇ ਦਾਖਾ ਦੇ ਪਿੰਡ ਛੱਜੇਵਾਲ ਵਿੱਚ ਮੀਟਿੰਗ ਨੂੰ ਸੰਬੋਧਨ ਕੀਤਾ ਜਿੱਥੇ ਉਹਨਾਂ ਨੇ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਸਵਾਲ ਚੁਕੇ ਉੱਥੇ ਹੀ ਉਹਨਾਂ ਪੰਜਾਬ ਵਿੱਚ ਵਧਰੇ ਨਸ਼ਾ ਤੇ ਵਿਕਾਸ ਕਾਰਜਾਂ ਲੈ ਕੇ ਸਵਾਲ ਚੁਕੇ ਨੇ ਇਸ ਤੋਂ ਇਲਾਵਾ ਅਮਰਿੰਦਰ ਸਿੰਘ ਰਾਜਾਵੜਿੰਗ ਨੇ ਰਵਨੀਤ ਬਿੱਟੂ ਸਮੇਤ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡਾ ਹਮਲਾ ਕੀਤਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਉਮੀਦਵਾਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਨੇ ਕਿਹਾ ਕਿ ਲੋਕਾਂ ਵੱਲੋਂ ਚਲੰਗੇ ਚੰਨੀ ਤੇ ਬੀਬੀ ਜਗੀਰ ਕੌਰ ਜਦੋਂ ਕਿ ਤੇ ਭੈਣ ਤੇ ਭਰਾ ਮਿਲਦੇ ਨੇ ਉਹ ਵੀ ਜੱਫੀ ਪਾ ਲੈਂਦੇ ਤੇ ਕਿਸਤੇ ਕੋਈ ਵੀ ਕਿੰਤੂ ਪ੍ਰੰਤੂ ਨਹੀਂ ਹੋਣੀ ਚਾਹੀਦੀ ਇਸ ਤੋਂ ਇਲਾਵਾ ਬੋਲਦਿਆਂ ਨਾ ਕਿ ਆ ਕਿ ਰਵਨੀਤ ਬਿੱਟੂ ਨੇ ਜੋ ਕੋਟੀ ਦਾ ਬਕਾਇਆ ਅਦਾ ਕੀਤਾ ਉਹ ਕਿੱਥੋਂ ਆਇਆ ਇਹ ਵੀ ਇੱਕ ਵੱਡਾ ਸਵਾਲ ਹੈ ਇੱਥੇ ਹੀ ਨਹੀਂ ਰਵਨੀਤ ਬਿੱਟੂ ਵੱਲੋਂ ਬੱਸਾਂ ਦੀਆਂ ਬਾੜੀਆਂ ਤੇ ਲਗਾਏ ਇਲਜ਼ਾਮਾਂ ਤੇ ਵੀ ਰਾਜਾ ਵਰਿੰਗ ਨੇ ਪਟਕਦੇ ਹੋਏ ਕਿਹਾ ਕਿ ਰਵਨੀਤ ਬਿੱਟੂ ਤੇ ਬੁੱਲਾ ਤੋਂ ਸਿੱਕਰੀ ਨਹੀਂ ਉਤਰੇ ਇਸ ਕਰਕੇ ਉਹ ਰਾਜਾ ਵਰਿੰਗ ਤੋਂ ਖਫਾ ਨੇ ਅਨੁਸਰ ਕਿਦਾਂ ਦਾ ਰੋਜ਼ਾ ਬਾਬਾ ਜੀ ਸਮਰਥਨ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਸਮਰਥਨ ਜਿੱਦਾਂ ਦਾ ਤੁਹਾਨੂੰ ਦੇਖ ਰਿਹਾ ਉਦਾਂ ਦੇ ਹੀ ਮਿਲ ਰਿਹਾ ਹੈ ਦੇ ਛੋਟੇ ਪਿੰਡ ਹੈ ਜਿਸ ਪ੍ਰਕਾਰ ਹੰਗਾਰਾ ਸਾਰਾ ਪਿੰਡ ਮਿੱਤਰਾਂ ਦਾ ਹੋ ਗਿਆ ਹੈ ਸਾਰਾ ਪਿੰਡ ਆ ਜਾਂਦਾ ਹੈ ਮੇਰੀਆਂ ਮਾਵਾਂ ਪੈਣਾ ਭਰਾ ਫੁੱਲ ਦੇ ਨਾਲ ਫੁੱਲਾਂ ਦੇ ਨਾਲ ਵਰਖਾ ਹੁੰਦੀ ਹੈ ਸੋ ਇਹ ਤਾਂ ਇਹੋ ਜਿਹਾ ਨਜ਼ਾਰਾ ਅੱਖੀਂ ਡਿੱਠਾ ਤਾਂ ਕਦੇ ਵੇਖਣ ਨੂੰ ਮਿਲਿਆ ਨਹੀਂ ਇੱਕ ਚੰਨੀ ਜੀ ਤੇ ਕਾਰਵਾਈ ਦੀ ਗੱਲ ਆ ਰਹੀ ਹੈ ਜੀ ਕਿਸ ਤਰੀਕੇ ਨਾਲ ਦੇ ਕਾਰੀ ਚੰਨੀ ਜੀ ਤੇ ਕਾਰਵਾਈ ਜਿਹੜਾ ਬੀਬੀ ਜਗੀਰ ਕੌਰ ਦੇ ਨਾਲ ਜਿਹੜੇ ਚਮਲਾ ਉਹਨਾਂ ਨੇ ਬੀਬੀ ਜਗੀਰ ਕੌਰ ਨੇ ਵੀ ਸਫਾਈ ਦਿੱਤੀ ਕਹਿੰਦੇ ਵੀ ਅਹ ਜੀ ਕੋਈ ਗੱਲਬਾਤ ਨਹੀਂ ਸੀ ਮੈਨੂੰ ਭੈਣ ਕਰਕੇ ਬੁਲਾਇਆ ਹੋਣਾ ਵੀਡੀਓ ਵਾਇਰਲ ਹੋ ਰਹੀ ਹੈ ਕਿਹੜੀ ਵਾਇਰਲ ਹੋ ਰਹੀ ਹੈ ਜੀ ਇਸ ਤੇ ਹੱਥ ਲਗਾਇਆ ਸੀ ਕਿਹਨੇ ਚੰਨੀ ਜੀ ਨੇ ਕਿਹਨੇ ਬੀਬੀ ਜਗੀਰ ਫੇਸ ਤੇ ਹੱਥ ਲਗਾਉਣਾ ਸਾਡੀਆਂ ਅਸੀਂ ਮਾਵਾ ਭੈਣਾਂ ਦੇ ਹੁਣ ਅਸੀਂ ਮਾਵਾ ਭੈਣਾਂ ਨੂੰ ਜੱਫੀ ਵੀ ਪਾਉਣੀ ਹੈ ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਇਹੋ ਜੀ ਗਲਤ ਨੂੰ ਗੱਲ ਨੂੰ ਜੇ ਕੋਈ ਏਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਮੈਨੂੰ ਲੱਗਦਾ ਉਲਟਾ ਉਰੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਆਉਣਾ ਚਾਹੀਦਾ ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ ਇੱਕੋ ਤੁਸੀਂ ਝੰਡੀਆਂ ਦੀ ਗੱਲ ਕੀਤੀ ਕਹਿੰਦੇ ਝੰਡੀਆਂ ਬੜੀ ਜ਼ਿਆਦਾ ਨਹੀਂ ਬਣਾਈਆਂ ਹੋਈਆਂ ਜੀ ਦੇ ਨਾਲੇ ਮੈਨਰ ਬੁਨਰ ਕਿਹੜੀਆਂ ਚੰਨੀਆਂ ਚੰਨੀਆਂ ਦੇ ਬਾਰੇ ਹੁਣ ਜ਼ਿਕਰ ਕਰ ਰਹੇ ਹਾਂ ਉਹ ਤਾਂ ਆਮ ਆਦਮੀ ਪਾਰਟੀ ਮਸ਼ਹੂਰੀਆਂ ਦੀ ਸਰਕਾਰ ਹੈ ਮੈਂ ਕਹਿੰਦਾ ਬੜਾ ਪੈਸਾ ਲਾਇਆ ਤੁਹਾਨੂੰ ਨਹੀਂ ਕਿਸੇ ਨੂੰ ਦਿੱਤਾ ਪਰ ਜਿਹੜੇ ਕੁਝ ਚੈਨਲ ਹੈਗੇ ਆ ਕਈ ਤਾਂ ਚੈਨਲ ਇੱਕ ਤਾਂ ਐਸਾ ਚੈਨਲ ਹੈ ਜਿਹਦੇ ਤਿੰਨ ਅੱਖਰਾਂ ਨਾਲ ਸ਼ੁਰੂ ਹੁੰਦਾ ਉਹ ਪੀ ਤੋਰ ਨਾ ਹੈ ਜੀ ਤਾਂ ਆਰਟੀਆਈ ਪਾ ਕੇ ਵੇਖ ਲਓ ਕਰੋੜਾ ਰੁਪਇਆ ਲਟਾਤਾ ਕਰੋੜਾਂ ਰੁਪਈਆ ਲਟਾਤਾ ਇਹੋ ਜਿਹੇ ਚੈਨਲਾਂ ਨੂੰ ਸਰਦਾਰ ਭਗਵੰਤ ਸਿੰਘ ਮੰਨਨੇ ਕਿ ਮੈਨੂੰ ਹੀ ਵਿਖਾਈ ਚੱਲੋ ਇਹ ਕਿ ਇਹ ਕਿੱਥੋਂ ਆ ਰਿਹਾ ਪੈਸਾ ਇਹ ਜਿਹੜਾ ਛੰਡੀਆਂ ਤੇ ਡੰਡਿਆਂ ਤੇ ਸਾਡੇ ਕੋਲ ਤਾਂ ਪੂਰਾ ਨਹੀਂ ਆ ਰਿਹਾ ਇਹ ਕੌਣ ਦੇ ਰਿਹਾ ਹੈ ਇਹ ਕਿਹੜੀ ਅਸੀਂ ਫੈਕਟਰੀ ਲਾਤੀ ਹੈ ਆਈਡੀ ਛੇਤੀ ਜਿਹੜੀ ਆਮ ਆਦਮੀ ਪਾਰਟੀ ਕੋਲੇ 2.5 ਸਾਲਾਂ ਚ ਐਡੀ ਵੱਡੀ ਫੈਕਟਰੀ ਆ ਗਈ ਹੈ ਕਿ ਉਹਨੇ ਐਡਵਰਟਾਈਜ਼ਮੈਂਟ ਦੇ ਵੱਟ ਕੱਢ ਰਹੀ ਹੈ ਇਹ ਕੈਨੇਡਾ ਲਗਾਤਾਰ ਹੋ ਰਹੀ ਹੈ ਪਰ ਕੋਈ ਸਰਕਾਰੀ ਘਟ ਲਾੜ ਨਹੀਂ ਹੈਗੀ ਹੋਰੇ ਫਿਰ ਮਾਈਨਿੰਗ ਤਾਂ ਹੀ ਹੋ ਰਹੀ ਆ ਜਿਹੜਾ ਝੰਡਿਆਂ ਦੇ ਪੈਸੇ ਵੀ ਫਿਰ ਮਾਈਨਿੰਗ ਵਾਲੇ ਦਿੰਦੇ ਆ ਝੰਡੀਆਂ ਦੇ ਇਹ ਸਾਰਾ ਕੰਮ ਉੱਥੋਂ ਚੱਲ ਰਿਹਾ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਸਟਾਰ ਪ੍ਰਚਾਰਕ ਐਲਾਨ ਦਿੱਤਾ ਜੀ ਤੁਹਾਡੇ ਮਦਦ ਤੱਕ ਕਾਂਗਰਸ ਪਾਰਟੀ ਦੇ ਜਿਹੜੇ ਬਹੁਤ ਜੰਗਾ ਹੋਇਆ ਵੀ ਸਟਾਰ ਪ੍ਰਚਾਰਕ ਜੇ ਕੈਪਟਨ ਅਮਰਿੰਦਰ ਸਿੰਘ ਜਿੰਨੀਆਂ ਸੀਟਾਂ ਤੇ ਘੁੰਮੇਗਾ ਇੱਕ ਜਿਹੜਾ ਲਾਏਗਾ 25000 ਵੋਟ ਬੀਜਪੀ ਦੀ ਘਰ ਦਿਆ ਕਰੂਗੇ ਹਰਿੰਦਰ ਕੇਜਰੀਵਾਲ ਪੰਜਾਬ ਦੇ ਵਿੱਚ ਆ ਰਹੇ ਨੇ ਉਹ ਕਹ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਹੱਕ ਪ੍ਰਚਾਰ ਵੀ ਕਰਦੇ ਨੇ ਦੂਜੇ ਪਾਸੇ ਠੀਕ ਹੈ ਹਰ ਬੰਦੇ ਨੂੰ ਹੱਕ ਹੈ ਉਹ ਆਵੇ ਜੀ ਜੀ ਸਦਕੇ ਆਵੇ ਸਾਨੂੰ ਕਿਹਦਰਾ ਜੀ ਕਿਹਾ ਸੀ ਕਿ ਜਿਹੜੇ ਮੁਝਕੇ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਤਾਂ ਕਿ ਸਿੰਪਥੀ ਵੋਟ ਮਸੀਨਾਂ ਦਾ ਬ੍ਰਿੰਗਾ ਦੀ ਅਸੀਂ ਤੁਹਾਨੂੰ 20 ਸਾਲ ਪ੍ਰੋਗਰਾਮ ਪ੍ਰਦਾਨ ਇੱਥੇ ਦਾ ਮੁੱਖ ਮੰਤਰੀ ਬਣਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਮਿਹਰਬਾਨੀ ਬਾਬਾ ਜੀ ਭਾਈ ਜਿਹੜੀ ਕੋਠੀ ਆ ਉਹ ਤਾਂ ਗਿਣੀ ਵੀ ਨਹੀਂ ਸਾਜ਼ਿਸ਼ ਹੈ ਜੇ ਖਾਲੀ ਕਰੋਨੀ ਸੀ ਤਾਂ 2.5 ਸਾਲ ਪਹਿਲਾਂ ਕਰਾਉਂ ਕਿ ਵੀ ਨਾ ਕਿਵੇਂ ਇਹ ਕਿਵੇਂ ਨਾ ਕਿਵੇਂ ਕੋਈ ਬਣਾਓ ਐਸਾ ਮਾਹੌਲ ਪਰ ਮਾਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੀ ਕੋਲੇ ਤਾਂ ਆਲਰੇਡੀ ਤਿੰਨ ਘਰ ਹੈ ਔਰ ਉਹਨੇ ਰੁਪਿਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅਜ ਤੱਕ ਫਿਰ ਮੈਂ ਇਹਨੂੰ ਪੁੱਛਣਾ ਚਾਹਣਾ ਵੀ ਭਰਾਵਾ ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ ਤੈਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ ਮੈਨੂੰ ਤਾਂ ਲੁਧਿਆਣੇ ਵਾਲੇ ਨੇ ਹੱਥ ਕੋਲ ਕੇ ਗੇਟ 100-100 ਕੋਠੀਆਂ ਤੇ ਘਰ ਖੋਲ ਤੇ ਰਾਜੇ ਵਿੜਿੰਗ ਨੂੰ ਮੈਨੂੰ ਤਾਂ ਘਰ ਵੀ ਲੈ ਲਿਆ ਮੈਂ ਐਗਰੀਮੈਂਟ ਹੋ ਗਿਆ ਜੇ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ। ਇੱਕ ਨਸ਼ਾ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ ਉਹ ਕਹਿੰਦੇ ਕਿ ਤੁਹਾਡੇ ਕੋਲ ਬਸਾਂ ਦੀਆਂ ਬਾਂਡੀਆਂ ਦਾ ਪਹਿਲਾ ਮੋਟ ਹੈ। ਹੈ ਕੀ ਲੱਗਦਾ ਜੀ? ਨਹੀਂ ਉਹ ਕਹਿੰਦਾ ਵੀ ਤੇਰਾ ਕੀ ਢਿੱਡ ਦੁਖਦਾ ਹੈ? ਮੇਰੇ ਕੋਲ ਜੇ ਪੈਸਾ ਹੈ ਤੇਰਾ ਕੀ ਢਿੱਡ ਦੁਖਦਾ? ਤੂੰ ਇਹ ਦੱਸ ਤੂੰ ਇਹ ਦੱਸ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਏ? ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ? ਕਿਹੜੇ ਇੱਕ ਆਇਆ ਤੂੰ ਕਹਾਂ ਮੈਂ ਜ਼ਮੀਨ ਕਿਹੜੀ ਜ਼ਮੀਨ ਕਹਿਣੇ ਕੀਤੀ ਹੈ ਲਿਆ ਤੇਰਾ ਅਕਾਊਂਟ ਵਿਖਾ ਔਰ ਉਹ ਜ਼ਮੀਨ ਦੀ ਕੀਮਤ ਕਿੰਦੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ ਤੂੰ ਗੱਲ ਕਰ ਆਪਦੀ ਰਾਜਾ ਵੜਿੰਗ ਜਿਹੜੀਆਂ ਬੱਸਾਂ ਬੁੱਸਾਂ ਨਾ ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤੇ ਕਨੈਕਟਰ ਨੂੰ ਸਰਕਾਰੀ ਬੱਸ ਵਿੱਚ ਚੜ ਕੇ ਪੁੱਛ ਲੋ ਜੇ ਹਰੇਕ ਬੱਸ ਦਾ ਡਰਾਈਵਰ ਤੇ ਕਨੈਕਟਰ ਇਹ ਨਾ ਕਵੇ ਕਿ ਰਾਜੇ ਵੜਿੰਗ ਵਰਗਾ ਕੋਈ ਅੱਜ ਤੱਕ ਨਾ ਮੰਤਰੀ ਆਇਆ ਨਾ ਹੋਣਾ ਫੇਰ ਗੱਲ ਕਰਾਂਗੇ ਐਸੇ ਕਰਕੇ ਇੱਕ ਸੇ ਕਰਕੇ ਬਿੱਟੂ ਦੇ ਬੁੱਲਾ ਤੋਂ ਸਿਕਰੀ ਨਹੀਂ ਲੈ ਰਹੀ ਬੜਿੰਗ ਸਾਹਿਬ ਪਿੰਡਾਂ ਦੇ ਵਕਤ ਵਕਤ ਮੁੱਦੇ ਨੇ ਹੈਗੇ ਜੇਕਰ ਗੱਲ ਕਰੀ ਨਸ਼ਾ ਕਿ ਫਿਰ ਮੁੰਡਾ ਜਿਹੜਾ ਹੈਗਾ ਕੋਈ ਪਿੰਡਾਂ ਨਾਲ ਗੱਲਬਾਤ ਕੀਤੀ ਕਹਿੰਦਾ ਨਸ਼ਾ ਹਜੇ ਵੀ ਹੈਗਾ ਕੈਪਟਨ ਰਮਿੰਦਰ ਸਿੰਘ ਐਸੇ ਕਹਿੰਦਾ ਨਸ਼ਾ ਖਤਮ ਕਰਦਾਂਗੇ ਜੇ ਦੁਬਾਰਾ ਸਰਕਾਰ ਆਂਦੀ ਆਪਣੀ ਕਾਂਗਰਸ ਦੇ ਨਸ਼ਾ ਕਿੱਦਾਂ ਖਤਮ ਕਰ ਦੇਖੋ ਇਹਰੇ ਤੇ ਬਹੁਤ ਵੱਡੀ ਚਰਚਾ ਚਾਹੀਦੀ ਹੈ 5-7 ਦਿਨਾਂ ਦੀ तमाम ਬੁੱਧੀਜੀਵਨ ਨੂੰ ਲੈ ਕੇ ਲੋਕਾਂ ਨੂੰ ਲੈ ਕੇ ਔਰ ਵਿਉਂਤਬੰਦੀ ਕਰਨੀ ਪਵੇਗੀ ਇਹਦਾ ਕੋਈ ਆਲਟਰਨੇਟਿਵ ਸਾਨੂੰ ਹੱਲ ਕੱਢਣਾ ਪਏਗਾ ਨਹੀਂ ਇਹ ਨਸ਼ਾ ਬੰਦ ਨਹੀਂ ਹੋਏਗਾ ਮੈਂ ਕਿਸੇ ਤੇ ਬਲੇ ਬਾਬਾ ਕਿਰਪਾ ਕਰੇ ਉਹਨਾਂ ਦਾ ਸਮਝ ਜੇ ਸਾਨੂੰ ਦਿੱਤਾ ਇਹਦਾ ਆਲਟਰਨੇਟਿਵ ਹੱਲ ਕੱਢ ਕੇ ਜ਼ਰੂਰ ਵਿਉਤਬੰਦੀ ਕਰਕੇ ਨਿਸ਼ਚੇ ਦੇ ਉੱਤੇ ਕੰਮ ਕਰਾਂਗੇ। ਤਾਂ ਕੀ ਨਾਮ ਆ ਤੁਹਾਡਾ ਪਹਿਲਾ ਜਿਹੜੀ ਅੱਜ ਮੀਟਿੰਗ ਕਰਾਈ ਗਈ। ਮੇਰਾ ਨਾਮ ਸੰਤੋਖ ਸਿੰਘ ਆ ਪਿੰਡ ਮੇਰਾ ਛੱਜਾਲਾ ਸਰਪੰਚ ਦਾ ਮੈਂ ਭਰਾ ਆ ਪਿੰਡ ਸੱਜਾਲਾ ਜੀ। ਅੱਜ ਮੀਟਿੰਗ ਕਰਾਈ ਆ ਰਾਜਾ ਵੜਿੰਗ ਜੀ ਪਹੁੰਚੇ ਨੇ ਕੀ ਲੱਗਦਾ ਜੀ ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ? ਮਾਹੌਲ ਬਹੁਤ ਵਧੀਆ ਕਾਂਗਰਸ ਦਾ ਮਾਹੌਲ ਸਾਡੇ ਪਿੰਡ 'ਚ ਬਹੁਤ ਵਧੀਆ ਜੀ। ਅੱਗੇ 10 ਸਾਲ ਬਿੱਟੂ ਰਿਹਾ। ਬਿੱਟੂ ਨੂੰ ਜਿਤਾਉਂਦੇ ਰਹੇ ਆ ਪਰ ਬਿੱਟੂ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ। ਸਾਡੇ ਪਿੰਡ ਕਹਿ ਕੇ ਗਿਆ ਸੀ ਮੇਰਾ ਪਿੰਡ ਗੋਦ ਲਿਆ ਹੋ ਕੂਪ ਚ ਸਾਈਕਲ ਪਾਉਣ ਜੋ ਕੇ ਪੈਸੇ ਵੀ ਨਹੀਂ ਦਿੱਤੇ ਉਹਨੇ ਅੱਛਾ ਜੀ ਫੇਰ ਹੁਣ 2.5 ਸਾਲ ਹੋ ਗਈ ਇਹਨਾਂ ਨੂੰ ਝਾੜੂ ਵਾਲੀ ਸਰਕਾਰ ਨੂੰ ਸਾਡੇ ਪਿੰਡ ਨਾਲਕੇ ਚ ਬੋਕੀ ਪਾਉਣ ਨੂੰ ਵੀ ਪੈਸਾ ਨਹੀਂ ਕੋਈ ਆਇਆ ਕੀ ਲੱਗਦਾ ਜੀ ਹੁਣ ਪਿੰਡ ਵਾਲਿਆਂ ਨੇ ਕੀ ਸੋਚਿਆ ਕੀ ਵਿਚਾਰ ਪਿੰਡ ਵਾਲਿਆਂ ਨੇ ਇਹੀ ਵਿਚਾਰ ਕੀਤੀ ਹੈ 10 ਸਾਲ ਅਸੀਂ ਬਿੱਟੂ ਨੂੰ ਦੇਖ ਲਿਆ 2.5 ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ ਕੁਝ ਨਹੀਂ ਆਇਆ ਹੁਣ ਸਭ ਦਾ ਵਿਚਾਰ ਇਹ ਹੀ ਮਨ ਬਣਾਇਆ ਹੋਇਆ ਜੀ ਵੀ ਕਾਂਗਰਸ ਨੂੰ ਵੋਟ ਰਾਜਾ ਜੀ ਨੂੰ ਵੋਟ ਪਾ ਕੇ ਕੰਮ ਜੰਮ ਕਰਾਏ ਪਿੰਡਾਂ 'ਚ ਕਿਤੇ ਕੋਈ ਕੰਮ ਤੋਂ ਜਿਹੜੇ ਪਿਛਲੇ ਸਾਲਾਂ ਦੇ ਹੋਏ ਕਿ ਨਹੀਂ ਮੈਂ ਦੇਖੋ ਜਿਹੜਾ ਸੰਧੂ ਸਾਹਿਬ ਦੇ ਟਾਈਮ 'ਚ ਜਦੋਂ ਸਾਡੇ ਹਲਕਾਚਾਰ ਸੀ ਸਾਡੇ ਗਲੀ ਕੋਈ ਪਮ ਇੱਕ ਅੱਧੀ ਰਹਿ ਗਈ ਹੋਵੇ ਪਰ ਬਾਕੀ ਸਾਰਾ ਸੀਵਰੇਜ ਪਾ ਕੇ ਸਾਰੀਆਂ ਗਲੀਆਂ ਨਵੀਆਂ ਬਣੀਆਂ ਹੋਈਆਂ ਪੂਰਾ ਵਧੀਆ ਕੰਮ ਹੋਇਆ ਜਦੋਂ ਦੀ ਝਾੜੂ ਵਾਲਿਆਂ ਦੀ ਸਰਕਾਰ ਆਈ ਆ ਸਾਡੇ ਪਿੰਡ 'ਚ ਇੱਕ ਵੀ ਕੰਮ ਨਹੀਂ ਹੋਇਆ ਨੀ ਕਿਹਦੇ ਪਿੰਡਾਂ 'ਚ ਵੀ ਨਸ਼ਾ ਨੁਸ਼ਾ ਬੜਾ ਹੈ ਵੀ ਉਸ ਤੇ ਕੋਈ ਹੱਲ ਜਿਹੜਾ ਹੱਲ ਨਸ਼ਾ ਅੱਗੇ ਨਾਲੋਂ ਵਧਿਆ ਜੀ ਘਟਿਆ ਨਹੀਂ ਅੱਗੇ ਨਾਲੋਂ ਵਧਿਆ ਘਟਿਆ ਨਹੀਂ ਠੀਕ ਹੈ ਥੈਂਕ ਯੂ ਜੀ